ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਵੈਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸਟੂਡੀਓ 'ਚ ਸਾਡੇ ਨਾਲ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅੱਜ ਦਾ ਪਹਿਲਾ ਸਵਾਲ ਹੈ, ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੂੰ ਭਾਰਤ ਰਤਨ ਦਾ ਖਿਤਾਬ ਦਿੱਤਾ ਗਿਆ। ਵਾਜਪਾਈ ਨੂੰ ਰਾਸ਼ਟਰਪਤੀ ਵੱਲੋਂ ਸਾਰੀਆਂ ਰਵਾਇਤਾਂ ਦਾ ਘਾਣ ਕਰਦਿਆਂ ਇਹ ਅਵਾਰਡ ਉਹਨਾਂ ਦੇ ਘਰ ਜਾ ਕੇ ਦਿੱਤਾ ਗਿਆ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੀਬਾ, ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਇਹ ਜਿਹੜਾ ਭਾਰਤ ਰਤਨ ਦਾ ਅਵਾਰਡ ਆ, ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਜਿਹੜੇ ਹੁਣ ਬਜ਼ੁਰਗ ਹੋ ਚੁੱਕੇ ਨੇ, ਅਟਲ ਬਿਹਾਰੀ ਵਾਜਪਾਈ ਨੂੰ ਰਾਸ਼ਟਰਪਤੀ ਨੇ ਸਾਰੀਆਂ ਰਵਾਇਤਾਂ, ਸਾਰੇ ਪ੍ਰੋਟੋਕੋਲ ਦੀ ਉਲੰਘਣਾ ਕਰਦਿਆਂ ਹੋਇਆਂ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਦਿੱਤਾ ਹੈ। ਮੁੱਦਾ ਸਾਡਾ ਜਿਹੜਾ ਹੈਗਾ ਕਿ ਵਾਜਪਾਈ ਨੂੰ ਭਾਰਤ ਰਤਨ ਅਵਾਰਡ ਆ ਜਿਹੜਾ, ਉਹ ਕਿਉਂ ਦਿੱਤਾ ਗਿਆ? ਵਾਜਪਾਈ ਉਸ ਧਿਰ ਦੇ ਆਗੂ ਰਹੇ ਨੇ ਜਿਹੜੀ ਧਿਰ ਦਾ ਅੱਜ ਦੇਸ਼ ਦੀ ਸਰਕਾਰ ਤੇ ਕਬਜ਼ਾ ਵਾ, ਚਾਹੇ ਉਹਨੂੰ ਅਸੀਂ ਭਾਜਪਾ ਕਹਿ ਲਈਏ, ਚਾਹੇ ਅਸੀਂ ਉਹਨੂੰ ਭਗਵਾਂ ਬ੍ਰਿਗੇਡ ਕਹਿ ਲਈਏ, ਚਾਹੇ ਅਸੀਂ ਉਹਨੂੰ ਸੰਘ ਪਰਿਵਾਰ ਕਹਿ ਲਈਏ। ਅੱਜ ਮੂਲ ਰੂਪ ਦੇ ਵਿੱਚ ਉਸ ਸੰਘ ਪਰਿਵਾਰ ਦਾ ਦੇਸ਼ ਦੀ ਸੱਤਾ ਤੇ ਕਬਜ਼ਾ, ਜਿਹੜੇ ਆਏ ਦਿਨ ਇਹ ਕਹਿੰਦੇ ਨੇ ਕਿ ਇਹ ਦੇਸ਼ ਆ ਜਿਹੜਾ ਹਿੰਦੂ ਰਾਸ਼ਟਰ ਆ, ਇਸ ਦੇਸ਼ ਦੀ ਸਰਕਾਰ ਹਿੰਦੂਆਂ ਦੀ ਸਰਕਾਰ ਆ। ਸੋ ਇੱਕ ਪਾਸੇ ਜੇ ਅਸੀਂ ਗੱਲ ਕਰੀਏ ਕਿ ਅੱਜ ਜਿਹੜੀ ਭਾਜਪਾ ਦੀ ਨਵੀਂ ਲੀਡਰਸ਼ਿਪ ਆ, ਕਿਸੇ ਵੇਲੇ ਅਟਲ ਬਿਹਾਰੀ ਵਾਜਪਾਈ ਤੇ ਉਹਦੇ ਨਾਲ ਲਾਲ ਕ੍ਰਿਸ਼ਨ ਅਡਵਾਨੀ, ਇਹਨਾਂ ਦੀ ਮਤਲਬ ਜੋੜੀ ਸੀ ਜਿਹੜੀ ਉਹ ਇਸ ਭਗਵਾਂ ਬ੍ਰਿਗੇਡ ਦੀ ਅਗਵਾਈ ਕਰਦੀ ਸੀ, ਭਾਜਪਾ ਦੀ ਅਗਵਾਈ ਕਰਦੀ ਸੀ। ਅੱਜ ਉਹ ਜੋੜੀ ਪਿੱਛੇ ਚਲੀ ਗਈ ਆ। ਕੁਝ ਉਮਰ, ਵਾਜਪਾਈ ਉਮਰ ਦੇ ਲਿਹਾਜ਼, ਸਿਹਤ ਦੇ ਲਿਹਾਜ਼ ਕਾਰਨ ਪਿੱਛੇ ਚਲੇ ਗਏ ਨੇ। ਲਾਲ ਕ੍ਰਿਸ਼ਨ ਅਡਵਾਨੀ ਨੂੰ ਜਾਣਬੁੱਝ ਕੇ ਪਿੱਛੇ ਧੱਕ ਦਿੱਤਾ ਗਿਆ ਕਿਉਂਕਿ ਮੋਦੀ ਦਾ ਚਿਹਰਾ ਵਾ ਜਿਹੜਾ ਉਹ ਅੱਗੇ ਲਿਆਂਦਾ ਗਿਆ। ਸੋ ਇਹ ਜਿਹੜਾ ਭਾਰਤ ਰਤਨ ਅਵਾਰਡ ਦਿੱਤਾ ਗਿਆ ਵਾਜਪਾਈ ਨੂੰ, ਇੱਕ ਤਾਂ ਇਹ ਆ ਕਿ ਭਾਜਪਾ ਇਹ ਵਿਖਾਉਣਾ ਚਾਹੁੰਦੀ ਆ ਕਿ ਉਹਦੇ ਉਹ ਆਗੂ ਜਿਨ੍ਹਾਂ ਨੇ ਭਾਜਪਾ ਨੂੰ ਅੱਜ ਹੌਲੀ ਹੌਲੀ ਕਰਕੇ ਸੱਤਾ ਤੱਕ, ਬਹੁਮਤ ਨਾਲ ਸੱਤਾ ਤੱਕ ਪਹੁੰਚਾਇਆ, ਉਹਨਾਂ ਦਾ ਭਾਜਪਾ ਨੇ ਉਹਨਾਂ ਨੂੰ ਦਰਕਨਾਰ ਨਹੀਂ ਕੀਤਾ। ਉਹਨਾਂ ਦੀ ਅੱਜ ਵੀ ਭਾਜਪਾ ਦੇ ਵਿੱਚ ਇੱਕ ਜਿਹੜਾ ਮਾਣ ਆ, ਸਤਿਕਾਰ ਆ ਬਣਿਆ ਹੈ। ਸੋ ਇਹ ਜਿਹੜਾ ਭੁਲੇਖਾ ਦੇਣ ਦੇ ਲਈ ਆਪਣਾ ਜਿਹੜਾ ਉਹਨਾਂ ਦਾ ਕੇਡਰ ਹੈ, ਜਿਹੜਾ ਇਸ ਗੱਲ ਦੀ ਹਮੇਸ਼ਾ ਨੁਕਤਾਚੀਨੀ ਕਰਦਾ ਆ ਰਿਹਾ ਸੀ ਕਿ ਪੁਰਾਣੇ ਆਗੂ ਸੀ ਜਿਹੜੇ, ਉਹਨਾਂ ਨੂੰ ਸਾਰਿਆਂ ਨੂੰ ਪਿੱਛੇ ਧੱਕ ਕੇ ਅੱਜ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਆ ਜਿਹੜੀ ਉਹ ਪੂਰੀ ਤਰ੍ਹਾਂ ਕਾਬਜ਼ ਆ ਪਾਰਟੀ ਤੇ ਵੀ, ਸਰਕਾਰ ਤੇ ਵੀ। ਸੋ ਉਸ ਕੇਡਰ ਦੇ ਵਿੱਚ ਇਹ ਗੱਲ ਨੂੰ ਲੈ ਕੇ ਜਾਣ ਲਈ ਕਿ ਪਾਰਟੀ ਆ ਜਿਹੜੀ ਉਹ ਪੁਰਾਣੇ ਆਗੂਆਂ ਦੀ ਜਿਹੜੀ ਦੇਣ ਆ ਉਹਨੂੰ ਭੁੱਲੀ ਨਹੀਂ, ਉਸ ਦੇਣ ਦਾ ਮਾਣ ਸਨਮਾਨ ਕਰਦੀ ਆ। ਸਿਰਫ ਮੈਂ ਸਮਝਦਾ ਕਿ ਇਹ ਉਸ ਦੇ ਇਵਜ਼ ਵਿੱਚ ਇਹ ਜਿਹੜਾ ਵਾਜਪਾਈ ਨੂੰ ਭਾਰਤ ਰਤਨ ਦਾ ਅਵਾਰਡ ਦਿੱਤਾ ਗਿਆ, ਸਿਰਫ ਤੇ ਸਿਰਫ ਮੈਨੂੰ ਤਾਂ ਉਹੀ ਵਿਖਾਈ ਦਿੰਦਾ ਕਾਰਨ ਇਹਦਾ।
ਸਾਡਾ ਅਗਲਾ ਸਵਾਲ ਹੈ, ਅਟਲ ਬਿਹਾਰੀ ਵਾਜਪਾਈ ਸੰਘ ਦੇ ਨਿੱਕਰਧਾਰੀ ਮੈਂਬਰ ਸਨ। ਜਨ ਸੰਘ ਦੇ ਵੱਡੇ ਆਗੂ ਰਹੇ ਅਟਲ ਬਿਹਾਰੀ ਵਾਜਪਾਈ ਦੇ ਬਾਰੇ ਇਹ ਗੱਲ ਆਖੀ ਜਾਂਦੀ ਹੈ ਕਿ ਉਹਨਾਂ ਦਾ ਮਨ ਕੱਟੜ ਹਿੰਦੂ ਅਤੇ ਚਿਹਰਾ ਨਰਮ ਸਾਂਝੀ ਵਿਚਾਰਧਾਰਾ ਵਾਲਾ ਸੀ। ਉਹਨਾਂ ਨੂੰ ਜਿਹੜਾ ਇਹ ਅਵਾਰਡ ਦਿੱਤਾ ਗਿਆ ਹੈ, ਇਹ ਉਹਨਾਂ ਨੂੰ ਇੱਕ ਕੱਟੜ ਹਿੰਦੂ ਆਗੂ ਹੋਣ ਦੇ ਨਾਤੇ ਦਿੱਤਾ ਗਿਆ ਹੈ ਜਾਂ ਫਿਰ ਉਹਨਾਂ ਦਾ ਜਿਹੜਾ ਚਿਹਰਾ ਹੈ ਉਹ ਨਰਮ ਸਾਂਝੀ ਵਿਚਾਰਧਾਰਾ ਵਾਲਾ ਹੈ? ਇਸ ਦੇ ਬਾਰੇ ਸਾਨੂੰ ਜ਼ਰਾ ਦੱਸੋ।
ਰੀਨਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਇਹ ਜਿਹੜਾ ਵਾਜਪਾਈ ਨੂੰ ਭਾਰਤ ਰਤਨ ਅਵਾਰਡ ਦਿੱਤਾ ਗਿਆ, ਇਹਦੇ ਪਿੱਛੇ ਆਖਰ ਮੁੱਖ ਕਾਰਨ ਕੀ ਆ? ਵਾਜਪਾਈ ਆ ਜਿਹੜਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਹ ਸਾਰੀ ਉਮਰ ਛੜਾ ਰਿਹਾ, ਪੂਰੀ ਤਰ੍ਹਾਂ ਉਹ ਉਹਨੂੰ ਸਮਰਪਿਤ ਰਿਹਾ ਸੰਘ ਨੂੰ, ਕਿਉਂਕਿ ਉਹ ਸੰਘ ਦਾ ਮੁੱਢਲਾ, ਜਿਸ ਤਰ੍ਹਾਂ ਗੱਲ ਤੁਸੀਂ ਕੀਤੀ ਆ ਕਿ ਉਹ ਨਿੱਕਰਧਾਰੀ ਮਤਲਬ ਆਗੂ ਰਿਹਾ ਵਾ ਸੰਘ ਦਾ, ਸੰਘ ਦਾ ਪੂਰੀ ਤਰ੍ਹਾਂ ਉਹ ਮਤਲਬ ਸਾਰੀ ਉਮਰ ਜਿਹਨੂੰ ਸਮਰਪਿਤ ਰਹਿਣ ਵਾਲਾ ਉਹ ਉਹਦਾ ਸੰਘ ਦਾ ਵਰਕਰ ਸੀ। ਉਸ ਤੋਂ ਬਾਅਦ ਜਦੋਂ ਜਨਸੰਘ ਬਣੀ, ਉਸ ਜਨਸੰਘ ਦੇ ਵਿੱਚ ਵੀ ਉਹ ਪ੍ਰਧਾਨ ਵੀ ਰਿਹਾ ਪਾਰਟੀ ਦਾ, ਉਹ ਪ੍ਰਮੁੱਖ ਆਗੂ ਰਿਹਾ। ਤੇ ਉਸ ਤੋਂ ਬਾਅਦ ਕਿਉਂਕਿ ਭਾਜਪਾ ਸੀ ਜਿਹੜੀ, ਇਹਦੀ ਜਿਹੜਾ ਇੱਕ ਦੋਗਲੀ ਨੀਤੀ ਵਾਲੀ ਅਸੀਂ ਜੇ ਗੱਲ ਕਰੀਏ ਕਿ ਇੱਕ ਪਾਸੇ ਉਹ ਕੱਟੜ ਹਿੰਦੂਵਾਦ ਦਾ ਨਾਅਰਾ ਦੇ ਕੇ ਜਿਹੜਾ ਹਿੰਦੂ ਵਰਗ ਆ ਉਹਨੂੰ ਆਪਣੇ ਨਾਲ ਰੱਖਣਾ ਚਾਹੁੰਦੀ ਸੀ, ਦੂਸਰੇ ਪਾਸੇ ਉਹਨੂੰ ਇਹ ਹੁੰਦਾ ਸੀ ਕਿ ਜੇ ਸਾਨੂੰ ਬਹੁਮਤ ਨਹੀਂ ਮਿਲਦੀ ਤਾਂ ਦੂਜੀਆਂ ਪਾਰਟੀਆਂ ਨੂੰ ਨਾਲ ਲੈਣ ਲਈ ਇੱਕ ਜਿਹੜਾ ਅਜਿਹਾ ਚਿਹਰਾ ਜਿਹੜਾ ਸਾਂਝਾ ਜਿਹਾ ਹੋਵੇ, ਜਿਹੜਾ ਕਾਮਨ ਜਿਹਾ ਹੋਵੇ, ਜਿਹੜਾ ਕੱਟੜ ਨਾ ਲੱਗੇ, ਇਸ ਤਰ੍ਹਾਂ ਦਾ ਚਿਹਰਾ ਉਹਨਾਂ ਨੇ ਵਾਜਪਾਈ ਦਾ ਬਣਾ ਕੇ ਰੱਖਿਆ। ਸੋ ਵਾਜਪਾਈ ਜਿਹੜਾ ਮਨੋਂ ਕੱਟੜ ਹਿੰਦੂ ਸੀ, ਇਹ ਗੱਲ ਬਿਲਕੁਲ ਠੀਕ ਹੈ। ਤੇ ਉਹਨੇ ਜਿਹੜਾ ਚਿਹਰਾ ਆਪਦਾ ਮੂੰਹ ਤੇ ਜਿਹੜਾ ਉਹਦਾ ਚਿਹਰਾ ਨਕਾਬ ਪਹਿਨਾਇਆ ਗਿਆ ਸੀ ਉਹਨੂੰ, ਉਹ ਇਹ ਸੀ ਕਿ ਇਹ ਬੰਦਾ ਥੋੜ੍ਹਾ ਸੈਕੂਲਰ ਆ, ਦੂਸਰਿਆਂ ਦੇ ਨਾਲੋਂ ਇਹਦੇ 'ਚ ਕੱਟੜਤਾ ਜਿਹੜੀ ਘੱਟ ਆ, ਇਹ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲਾ ਆਗੂ ਆ। ਸੋ ਇਹ ਜਿਹੜਾ ਭਾਜਪਾ ਦਾ ਜਾਂ ਸੰਘ ਦਾ, ਅਸੀਂ ਸਮਝਦੇ ਹਾਂ ਕਿ ਇਹ ਉਹਨਾਂ ਦੀ ਅੰਦਰੂਨੀ ਨੀਤੀ ਸੀ ਕਿ ਉਹਨਾਂ ਨੇ ਇੱਕ ਪਾਸੇ ਲਾਲ ਕ੍ਰਿਸ਼ਨ ਅਡਵਾਨੀ ਸੀ ਜਿਹੜਾ ਉਹ ਗਰਮ ਖਿਆਲੀ ਆਗੂ ਬਣਾਇਆ ਹੋਇਆ ਸੀ ਕਿ ਉਹ ਹਿੰਦੂਆਂ ਦੀਆਂ ਭਾਵਨਾਵਾਂ ਨੂੰ, ਚਾਹੇ ਉਹਨੇ ਰਥ ਯਾਤਰਾ ਕੀਤੀ ਬਾਬਰੀ ਮਸਜਿਦ ਵਾਲੇ ਮੁੱਦੇ ਤੇ, ਚਾਹੇ ਉਹ ਉਸ ਤੋਂ ਬਾਅਦ ਪੂਰੀ ਤਰ੍ਹਾਂ ਮਤਲਬ ਇੱਕ ਕੱਟੜ ਹਿੰਦੂਵਾਦੀ ਆਗੂ ਵਜੋਂ ਉੱਭਰਿਆ। ਔਰ ਉਸ ਦਾ ਪਾਰਟੀ ਨੇ ਜਿਹੜਾ ਜਦੋਂ ਪਿਛਲੀਆਂ ਚੋਣਾਂ ਦੇ ਵਿੱਚ ਪਾਰਟੀ ਸੱਤਾ ਦੇ ਵਿੱਚ ਆਈ, ਭਾਵੇਂ ਵੱਖਰੀਆਂ ਵੱਖਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਬਾਬਰੀ ਮਸਜਿਦ ਵਾਲੇ ਮੁੱਦੇ ਤੇ, ਉਦੋਂ ਜਿਹੜਾ ਅਡਵਾਨੀ ਦਾ ਰੋਲ ਸੀ, ਇਹ ਕੱਟੜ ਹਿੰਦੂਵਾਦ ਸੀ ਜਿਹੜਾ ਦੇਸ਼ 'ਚ ਉਹਨੇ ਪੈਦਾ ਕੀਤਾ, ਬਾਬਰੀ ਮਸਜਿਦ ਦੇ ਮੁੱਦੇ 'ਚ ਹਿੰਦੂਆਂ ਦੀਆਂ ਭਾਵਨਾਵਾਂ ਭੜਕਾਈਆਂ। ਪਰੰਤੂ ਜਿਹੜੀ ਸਰਕਾਰ ਬਣਾਉਣ ਵਾਲੀ ਜੋਗੀ, ਜਿਸ ਤਰ੍ਹਾਂ ਇਸ ਵਾਰ ਭਾਜਪਾ ਨੂੰ ਬਹੁਮਤ ਮਿਲੀ ਆ, ਉਸ ਵੇਲੇ ਭਾਜਪਾ ਨੂੰ ਬਹੁਮਤ ਨਹੀਂ ਮਿਲੀ। ਪਹਿਲੀ ਵਾਰ 13 ਦਿਨ ਦੀ ਸਰਕਾਰ ਰਹੀ ਵਾਜਪਾਈ ਦੀ, ਦੂਸਰੀ ਵਾਰ 13 ਮਹੀਨੇ ਦੀ, ਤੇ ਉਸ ਤੋਂ ਬਾਅਦ ਪੂਰੇ ਸਮੇਂ ਲਈ ਸਰਕਾਰ ਆ ਜਿਹੜੀ ਰਹੀ। ਪਰੰਤੂ ਉਹਦੇ ਲਈ ਵੀ 19 ਪਾਰਟੀਆਂ ਸੀ ਜਿਹੜੀਆਂ, ਉਹਦਾ ਇਹਨਾਂ ਨੂੰ ਸਹਿਯੋਗ ਲੈਣਾ ਪਿਆ। ਸੋ ਉਸ ਸਹਿਯੋਗ ਲਈ ਵਾਜਪਾਈ ਦਾ ਚਿਹਰਾ ਸੀ ਜਿਹੜਾ, ਉਹਦੇ ਤੇ ਉਹ ਨਕਾਬ ਪਹਿਨਿਆ ਜਾਂਦਾ ਸੀ ਕਿ ਇਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ ਵਿਅਕਤੀ ਆ, ਇਹ ਕੱਟੜ ਨਹੀਂ।
ਸੋ ਇਹ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਇਹ ਜਿਹੜਾ ਭਾਰਤ ਰਤਨ ਅਵਾਰਡ ਉਹਨੂੰ ਦਿੱਤਾ ਗਿਆ, ਮੈਂ ਸਮਝਦਾ ਕਿ ਉਹ ਜਿਹੜਾ ਉਹਨੇ ਆਪਣਾ ਰੋਲ ਇਸ ਦੋਗਲੇ ਕਿਰਦਾਰ ਦੇ ਨਾਲ ਨਿਭਾਇਆ, ਇੱਕ ਪਾਸੇ ਮਨ ਦੇ ਵਿੱਚੋਂ ਕੱਟੜ ਹਿੰਦੂਵਾਦ ਤੇ ਚਿਹਰੇ ਤੇ ਸੀ ਜਿਹੜਾ ਉਹਦਾ ਉਹ ਸਾਰਿਆਂ ਦੇ ਨਾਲ ਜਿਹੜਾ ਸਰਬ ਸਾਂਝੀਵਾਲ ਵਾਲੀ ਅਸੀਂ ਗੱਲ ਕਰਦੇ ਹਾਂ, ਉਹ ਚਿਹਰਾ ਮੋਹਰਾ ਉਹਨੇ ਆਪਦਾ ਉਹ ਬਣਾ ਕੇ ਰੱਖਿਆ। ਸੋ ਉਸ ਦਾ ਭਾਜਪਾ ਨੂੰ ਲਾਹਾ ਵੀ ਮਿਲਿਆ। ਭਾਜਪਾ ਨੇ ਪਹਿਲਾਂ ਵੀ ਆਪਣੀ ਸਰਕਾਰ ਬਣਾਈ ਜਿਹਦੀ ਅਗਵਾਈ ਵਾਜਪਾਈ ਨੇ ਕੀਤੀ।
ਸਾਡਾ ਅੱਜ ਦਾ ਅਗਲਾ ਸਵਾਲ ਹੈ, ਕਦੇ ਇਸੇ ਵਾਜਪਾਈ ਨੇ ਬੰਗਲਾਦੇਸ਼ ਦੀ ਜਿੱਤ ਤੋਂ ਬਾਅਦ ਇੰਦਰਾ is India ਦਾ ਨਾਰਾ ਬੁਲੰਦ ਕੀਤਾ ਸੀ। ਉਸ ਵਾਜਪਾਈ ਨੂੰ ਤੁਸੀਂ ਕਿਸ ਨਜ਼ਰ ਦੇ ਨਾਲ ਦੇਖਦੇ ਹੋ?
ਰੀਨਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਜਦੋਂ ਇਹ ਭਾਰਤ ਪਾਕਿਸਤਾਨ ਦਾ ਬੰਗਲਾਦੇਸ਼ ਨੂੰ ਲੈ ਕੇ ਯੁੱਧ ਹੋਇਆ, ਜੰਗ ਹੋਇਆ, ਉਹਦੇ ਵਿੱਚ ਭਾਰਤ ਨੇ ਜਿੱਤ ਪ੍ਰਾਪਤ ਕੀਤੀ ਤੇ ਪਾਕਿਸਤਾਨ ਦੇ ਦੋ ਟੋਟੇ, ਇੱਕ ਬੰਗਲਾਦੇਸ਼ ਤੇ ਦੂਸਰਾ ਜਿਹੜਾ ਪਾਕਿਸਤਾਨ ਹੈ ਸੀ ਉਹ ਹੈ ਸੀ, ਮਤਲਬ ਪਾਕਿਸਤਾਨ ਦੇ ਦੋ ਹਿੱਸੇ ਹੋ ਗਏ ਪੂਰੇ, ਮਤਲਬ ਪੱਕੇ ਤੌਰ ਤੇ। ਸੋ ਉਹ ਬੰਗਲਾਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਵਾਜਪਾਈ ਨੇ ਇੰਦਰਾ ਗਾਂਧੀ ਨੂੰ ਮਤਲਬ ਖਿਤਾਬ ਦਿੱਤਾ, ਉਹਨੂੰ ਸਨਮਾਨ ਦਿੱਤਾ, ਉਹਦੇ ਹੱਕ 'ਚ ਨਾਅਰਾ ਬੁਲੰਦ ਕੀਤਾ, ਉਹਨੂੰ ਸ਼ਾਬਾਸ਼ੀ ਦਿੱਤੀ ਕਿ ਉਹ ਸੀ ਕਿ ਇੰਦਰਾ is India, ਮਤਲਬ ਉਹਨੇ ਸਮੁੱਚਾ ਭਾਰਤ ਸੀ ਜਿਹੜਾ ਉਹ ਇੰਦਰਾ ਗਾਂਧੀ ਦੀ ਝੋਲੀ ਪਾ ਦਿੱਤਾ ਕਿ ਅੱਜ ਜੋ ਕੁਝ ਵੀ ਹੈ ਉਹ ਸਿਰਫ ਤੇ ਸਿਰਫ ਇੰਦਰਾ ਗਾਂਧੀ ਆ, ਹੋਰ ਇਸ ਦੇਸ਼ ਵਿੱਚ ਕੁਝ ਨਹੀਂ। ਸੋ ਇਹਦੇ ਪਿੱਛੇ ਜੇ ਅਸੀਂ ਗੱਲ ਦੇਖੀਏ ਕਿ ਵਾਜਪਾਈ ਨੇ ਜੇ ਇਹ ਨਾਅਰਾ ਦਿੱਤਾ ਉਸ ਸਮੇਂ, ਕਿਉਂਕਿ ਕਾਂਗਰਸ ਤੇ ਜਨਸੰਘ, ਉਸ ਵੇਲੇ ਜਨਸੰਘ ਦਾ ਇਹ ਪ੍ਰਧਾਨ ਵੀ ਸੀ, ਜਨਸੰਘ ਦੋਨੋਂ ਇੱਕ ਦੂਜੇ ਦੇ ਕੱਟੜ ਵਿਰੋਧੀ ਪਾਰਟੀਆਂ ਸੀ, ਪਰੰਤੂ ਇਸ ਮੁੱਦੇ ਤੇ ਆ ਕੇ ਵਾਜਪਾਈ ਨੇ ਸਾਰਾ ਕੁਝ ਇੰਦਰਾ ਗਾਂਧੀ ਦੀ ਝੋਲੀ ਪਾ ਦਿੱਤਾ। ਉਹਦੇ ਪਿੱਛੇ ਵੀ ਜਿਸ ਤਰ੍ਹਾਂ ਦੀ ਅਸੀਂ ਗੱਲ ਕਰਦੇ ਹਾਂ ਕਿ ਇਸ ਪਾਰਟੀ ਦੀ, ਜਨਸੰਘ ਕਹਿ ਲਈਏ, ਭਾਜਪਾ ਕਹਿ ਲਈਏ, RSS ਕਹਿ ਲਈਏ, ਇਹਨਾਂ ਦੀ ਜਿਹੜੀ ਦੇਸ਼ ਦੀਆਂ ਘੱਟ ਗਿਣਤੀਆਂ ਪ੍ਰਤੀ ਨਫ਼ਰਤ ਆ ਉਹ ਕਿਸੇ ਤੋਂ ਲੁਕੀ ਛਿਪੀ ਨਹੀਂ। ਸੋ ਜੇ ਉਸ ਵੇਲੇ ਵਾਜਪਾਈ ਦੇ ਮਨ ਦੇ ਵਿੱਚ ਸਿਰਫ ਇਹ ਆਇਆ ਕਿ ਇੰਦਰਾ ਨੇ ਕਸ਼ਮੀਰ ਦੇ ਮੁੱਦੇ ਤੇ, ਬੰਗਲਾਦੇਸ਼ ਦੇ ਮੁੱਦੇ ਤੇ ਪਾਕਿਸਤਾਨ ਦੇ ਜਿਹੜੇ ਮੁਸਲਮਾਨ ਆ ਉਹਨਾਂ ਨੂੰ ਇੰਨੀ ਬੁਰੀ ਤਰ੍ਹਾਂ ਧੂੜ ਚਟਾ ਦਿੱਤੀ ਆ ਵੀ ਉਸ ਗੱਲ ਦੀ ਖੁਸ਼ੀ ਸੀ ਜਿਹੜੀ ਉਹਨੂੰ ਲੁਕੋ ਨਹੀਂ ਸਕਿਆ। ਸੋ ਮੁਸਲਮਾਨਾਂ ਪ੍ਰਤੀ ਜਿਹੜੀ ਨਫ਼ਰਤ, ਜ਼ਹਿਰ ਭਰੀ ਨਫ਼ਰਤ ਸੀ, ਉਹਨੂੰ ਵਾਜਪਾਈ ਲੁਕੋ ਨਹੀਂ ਸਕਿਆ ਤੇ ਉਹਨੇ ਮਤਲਬ ਇੰਦਰਾ is India ਤੱਕ ਦਾ ਨਾਅਰਾ ਸੀ ਜਿਹੜਾ ਉਹ ਬੁਲੰਦ ਕਰ ਦਿੱਤਾ। ਮੈਂ ਤਾਂ ਸਿਰਫ ਤੇ ਸਿਰਫ ਵਾਜਪਾਈ ਦੇ ਇਸ ਨਾਅਰੇ ਨੂੰ ਇਸ ਐਂਗਲ ਤੋਂ ਹੀ ਵੇਖਦਾ ਕਿ ਇਸ ਧਿਰ ਦੇ ਅੰਦਰ ਜਿਹੜਾ ਇਹ ਸੰਘ ਪਰਿਵਾਰ ਆ, ਭਗਵਾਂ ਬ੍ਰਿਗੇਡ ਆ, ਇਹਨਾਂ ਦੇ ਮਨ ਦੇ ਵਿੱਚ ਘੱਟ ਗਿਣਤੀਆਂ ਪ੍ਰਤੀ ਜਿਹੜੀ ਨਫ਼ਰਤ ਆ ਉਹ ਕੁੱਟ-ਕੁੱਟ ਕੇ ਭਰੀ ਹੋਈ ਆ। ਉਹ ਜਦੋਂ ਵੀ ਕੋਈ ਮੌਕਾ ਆਉਂਦਾ ਵਾ ਬਾਹਰ ਆ ਜਾਂਦੀ ਆ।
ਹੁਣ ਤੁਸੀਂ ਸਾਨੂੰ ਇਹ ਦੱਸੋ ਕਿ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੀ ਸਿੱਖਾਂ ਪ੍ਰਤੀ ਸੋਚ ਤੇ ਸਿੱਖਾਂ ਨੂੰ ਕੀ ਦੇਣ ਸੀ, ਇਸ ਦੇ ਬਾਰੇ ਸਾਨੂੰ ਜ਼ਰਾ ਥੋੜਾ ਵਿਸਤਾਰ ਦੇ ਨਾਲ ਦੱਸੋ।
ਜਿਸ ਤਰ੍ਹਾਂ ਅਸੀਂ ਜੇ ਇਤਿਹਾਸ ਨੂੰ ਪਿੱਛੋਂ ਫਰੋਲੀਏ ਤਾਂ ਸਾਡੇ ਸਾਹਮਣੇ ਦੋ ਗੱਲਾਂ ਆਉਂਦੀਆਂ ਨੇ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਿੱਖਾਂ ਨੇ ਦੋ ਸੰਘਰਸ਼ ਲੜੇ ਨੇ ਮੇਨ ਰੂਪ ਦੇ ਵਿੱਚ, ਮੁੱਖ ਰੂਪ ਦੇ ਵਿੱਚ। ਪਹਿਲਾ ਸੀ ਜਿਹੜਾ ਸਾਡਾ, ਉਹ ਪੰਜਾਬੀ ਸੂਬੇ ਦੇ ਮੁੱਦੇ ਨੂੰ ਲੈ ਕੇ ਸੀ। ਦੂਸਰਾ ਸੀ ਜਿਹੜਾ ਧਰਮ ਯੁੱਧ ਮੋਰਚਾ, ਜਿਹਦੇ ਵਿੱਚੋਂ ਬਾਅਦ ਵਿੱਚ ਖਾੜਕੂਵਾਦ ਵੀ ਨਿਕਲਿਆ। ਸੋ ਇਹਨਾਂ ਦੋਨਾਂ ਮੋਰਚਿਆਂ ਦੀ, ਦੋਨਾਂ ਸਿੱਖ ਸੰਘਰਸ਼ਾਂ ਦੀ ਜੇ ਅਸੀਂ ਗੱਲ ਕਰੀਏ ਤਾਂ ਜਿਹੜਾ ਇਹਨਾਂ ਹਿੰਦੂਵਾਦੀ ਤਾਕਤਾਂ ਦਾ ਰੋਲ ਰਿਹਾ, ਜਿਨ੍ਹਾਂ ਦੇ ਵਿੱਚ ਵਾਜਪਾਈ ਖੁਦ ਅਗਵਾਈ ਵੀ ਕਰਦਾ ਸੀ, ਉਹ ਮੋਹਰੀ ਵੀ ਸੀ। ਸੋ ਇਹਨਾਂ ਦਾ ਜਿਹੜਾ ਰੋਲ ਰਿਹਾ, ਉਹ ਪੂਰਨ ਰੂਪ ਦੇ ਵਿੱਚ ਸਿੱਖ ਵਿਰੋਧੀ ਰਿਹਾ। ਸੋ ਅੱਜ ਭਾਵੇਂ ਬਾਦਲ ਦਲ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਨਾਲ ਜਥੇਬੰਦੀ ਆ, ਜਿਹੜਾ ਸਿੱਖਾਂ ਦੀ ਪ੍ਰਤੀਨਿਧੀ ਵਿਖਾਉਂਦੀ ਆ, ਉਹ ਭਾਵੇਂ ਲੰਬੇ ਸਮੇਂ ਤੋਂ ਇਸ ਪਾਰਟੀ ਦਾ ਭਾਈਵਾਲ ਆ, ਪਰੰਤੂ ਜਿਹੜੇ ਇਤਿਹਾਸ ਸਾਨੂੰ ਦੱਸਦਾ ਕਿ ਪਹਿਲਾਂ ਪੰਜਾਬੀ ਸੂਬੇ ਦਾ ਜਿਹੜਾ ਜਦੋਂ ਮੋਰਚਾ ਲੱਗਿਆ ਤਾਂ ਇਹਨਾਂ ਭਾਜਪਾਈਆਂ ਨੇ, ਇਹਨਾਂ ਸੰਘ ਵਾਲਿਆਂ ਨੇ, ਇਹਨਾਂ ਭਗਵਾਂ ਬ੍ਰਿਗੇਡ ਵਾਲਿਆਂ ਨੇ ਪੰਜਾਬੀ ਸੂਬੇ ਦਾ ਵਿਰੋਧ ਕੀਤਾ ਪੂਰਨ ਰੂਪ ਵਿੱਚ ਡਟ ਕੇ। ਈਵਨ ਕਿ ਇਹਨਾਂ ਨੇ ਪੰਜਾਬੀ ਬੋਲੀ ਦਾ ਵਿਰੋਧ ਕੀਤਾ। ਇਹਨਾਂ ਸਾਰਿਆਂ ਨੇ ਫੈਸਲਾ ਕਰਕੇ ਆਪਣੀ ਜਿਹੜੀ ਜਨਗਣਨਾ ਸੀ, ਆਪਣੀ ਮਾਂ ਬੋਲੀ ਪੰਜਾਬੀ ਦੀ ਥਾਂ ਹਿੰਦੀ ਲਿਖਵਾਈ। ਜੇ ਪੰਜਾਬ ਦੇ ਵਿੱਚ ਕੋਈ ਕੱਟੜਵਾਦ ਪੈਦਾ ਹੋਇਆ, ਪੰਜਾਬ ਦੇ ਵਿੱਚ ਫਿਰਕੂ ਘਿਰਨਾ ਪੈਦਾ ਹੋਈ, ਤਾਂ ਉਹਦਾ ਮੁੱਢ ਇਹਨਾਂ ਲੋਕਾਂ ਨੇ ਬੰਨ੍ਹਿਆ ਕਿ ਇਹਨਾਂ ਨੇ ਪੰਜਾਬੀ ਮਾਂ ਬੋਲੀ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਉਸ ਤੋਂ ਬਾਅਦ ਜੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸ਼ਤਾਬਦੀ ਦੇ ਮੌਕੇ ਉਹਨਾਂ ਦੇ ਨਾਮ ਤੇ ਇੱਕ ਯੂਨੀਵਰਸਿਟੀ ਸਥਾਪਿਤ ਕੀਤੀ ਗਈ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ। ਇਹਨਾਂ ਲੋਕਾਂ ਨੇ ਉਸ ਯੂਨੀਵਰਸਿਟੀ ਦਾ ਇਸ ਕਰਕੇ ਵਿਰੋਧ ਕੀਤਾ ਕਿ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ, ਇੱਥੋਂ ਤੱਕ ਕਿ ਉਸ ਵੇਲੇ ਇਹਨਾਂ ਨੇ ਜਿਹੜੀ ਪੰਜਾਬ ਵਜ਼ਾਰਤ 'ਚ ਇਹ ਭਾਈਵਾਲ ਸੀ, ਉਸ ਵਜ਼ਾਰਤ ਤੋਂ ਅਸਤੀਫੇ ਦੇ ਦਿੱਤੇ ਸੀ, ਇਸ ਕਾਰਨ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਨਾਂ ਤੇ ਇੱਕ ਯੂਨੀਵਰਸਿਟੀ ਦੀ ਪੰਜਾਬ 'ਚ ਸਥਾਪਨਾ ਕੀਤੀ ਗਈ ਹੈ। ਸੋ ਜੇ ਅਸੀਂ ਅੱਗੇ ਚੱਲੀਏ, ਪੰਜਾਬੀ ਸੂਬੇ ਦੇ ਮੋਰਚੇ ਦੀ ਗੱਲ ਕਰੀਏ, ਜਿਹੜੀ ਜਾਂਚ ਕਮੇਟੀ ਪੰਜਾਬੀ ਸੂਬੇ ਦੇ ਮੋਰਚੇ ਲਈ ਬਣਾਈ ਗਈ ਸੀ ਕਿ ਇਹ ਪੰਜਾਬੀ ਸੂਬੇ ਲਈ ਬਣਨਾ ਚਾਹੀਦਾ ਜਾਂ ਨਹੀਂ ਬਣਨਾ ਚਾਹੀਦਾ, ਉਹਦੇ 'ਚ ਇਹ ਅਟਲ ਬਿਹਾਰੀ ਵਾਜਪਾਈ ਮੈਂਬਰ ਸੀ। ਤੇ ਹੈਰਾਨਗੀ ਦੀ ਗੱਲ ਇਹ ਆ ਕਿ ਅਸੀਂ ਜਦੋਂ ਅਟਲ ਬਿਹਾਰੀ ਵਾਜਪਾਈ ਦਾ ਜਿਹੜਾ ਕਿਰਦਾਰ ਵੇਖਦੇ ਹਾਂ ਕਿ ਸਿਰਫ ਤੇ ਸਿਰਫ ਇਹ ਇੱਕੋ ਵਿਅਕਤੀ ਸੀ ਉਸ ਕਮੇਟੀ ਦਾ ਜਿਹਨੇ ਪੰਜਾਬੀ ਸੂਬੇ ਦੇ ਵਿਰੋਧ ਵਿੱਚ ਟਿੱਪਣੀ ਕੀਤੀ ਸੀ। ਅੱਜ ਵੀ ਉਹ ਇਤਿਹਾਸ ਵਿੱਚ ਆ, ਅੱਜ ਵੀ ਉਹ ਰਿਕਾਰਡ ਵਿੱਚ ਆ, ਅੱਜ ਵੀ ਉਹ ਅੰਕੜੇ ਬੋਲਦੇ ਨੇ ਕਿ ਸਿਰਫ ਤੇ ਸਿਰਫ ਅਟਲ ਬਿਹਾਰੀ ਵਾਜਪਾਈ ਨੇ ਲਿਖਤੀ ਰੂਪ 'ਚ ਪੰਜਾਬੀ ਸੂਬੇ ਦਾ ਵਿਰੋਧ ਕੀਤਾ ਸੀ। ਸੋ ਜੇ ਅਸੀਂ ਗੱਲ ਕਰੀਏ ਕਿ ਸਿੱਖਾਂ ਦਾ ਜਿਹੜਾ ਪਹਿਲਾ ਸੰਘਰਸ਼ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬੀ ਸੂਬੇ ਦੇ ਮੋਰਚੇ ਦਾ ਸੀ, ਉਸ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਨੇ ਸਿੱਖ ਵਿਰੋਧੀ ਰੋਲ ਸੀ ਜਿਹੜਾ ਉਹ ਨਿਭਾਇਆ। ਉਹ ਅੱਜ ਸਾਨੂੰ ਲਿਖਤਾਂ ਦੱਸਦੀਆਂ ਨੇ ਕਿ ਉਹਨੇ ਪੰਜਾਬੀ ਸੂਬੇ ਦਾ ਲਿਖਤੀ ਰੂਪ ਵਿੱਚ ਵਿਰੋਧ ਕੀਤਾ ਉਸ ਕਮੇਟੀ 'ਚ।
ਅੱਗੇ ਅਸੀਂ ਆ ਜਾਈਏ ਧਰਮ ਯੁੱਧ ਮੋਰਚਾ। ਧਰਮ ਯੁੱਧ ਮੋਰਚਾ ਜਦੋਂ ਲੱਗਿਆ, ਉਸ ਤੋਂ ਬਾਅਦ ਖਾੜਕੂਵਾਦ ਦਾ ਦੌਰ ਆਇਆ। ਖਾੜਕੂਵਾਦ ਦੇ ਦੌਰ ਦੇ ਵਿੱਚ ਜੋ ਪੰਜਾਬ ਦੇ ਵਿੱਚ ਤਸ਼ੱਦਦ ਹੋਇਆ ਸਰਕਾਰ ਵੱਲੋਂ, ਪੁਲਿਸ ਵੱਲੋਂ, ਉਸ ਦੇ ਬਾਰੇ ਇਹ ਧਿਰਾਂ ਸੀ ਜਿਹੜੀਆਂ ਪੂਰਨ ਰੂਪ ਵਿੱਚ ਖਾਮੋਸ਼ ਰਹੀਆਂ। ਸਗੋਂ ਅਟਲ ਬਿਹਾਰੀ ਵਾਜਪਾਈ ਉਹ ਨੇ ਉਹਨਾਂ ਮਤਲਬ ਧਿਰਾਂ ਦੀ ਅਗਵਾਈ ਕੀਤੀ, ਜਿਹੜੀਆਂ ਧਿਰਾਂ ਨੇ ਇਹ ਰੌਲਾ ਪਾਇਆ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਹਿੰਦੂ ਹੈਗੇ ਨੇ ਉਹ ਸੁਰੱਖਿਅਤ ਨਹੀਂ। ਇਹਨਾਂ ਨੇ ਇਸ ਤਰ੍ਹਾਂ ਦੇ ਪੰਜਾਬ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਚਾਰ ਪੰਜ ਪਾਰਟੀਆਂ, ਜਿਨ੍ਹਾਂ ਵਿੱਚ ਕਮਿਊਨਿਸਟ ਪਾਰਟੀਆਂ ਵੀ ਸੀ, ਉਹਨਾਂ ਨੂੰ ਨਾਲ ਲੈ ਕੇ ਪੂਰੇ ਦੇਸ਼ ਵਿੱਚ ਇਸ ਤਰ੍ਹਾਂ ਦੇ ਮੁਜ਼ਾਹਰੇ ਕੀਤੇ ਗਏ ਕਿ ਪੰਜਾਬ ਤੇ ਜਿਹੜਾ ਫੌਜ ਵੱਲੋਂ ਹਮਲਾ ਕਰਵਾਇਆ ਜਾਣਾ ਚਾਹੀਦਾ, ਦਰਬਾਰ ਸਾਹਿਬ ਤੇ ਫੌਜ ਵੱਲੋਂ ਹਮਲਾ ਕਰਵਾਇਆ ਜਾਣਾ ਚਾਹੀਦਾ। ਸੋ ਇਹ ਸਾਡੇ ਕੋਲ ਲਿਖਤੀ ਰਿਕਾਰਡ ਆ ਕਿ ਅਟਲ ਬਿਹਾਰੀ ਵਾਜਪਾਈ ਉਹਨਾਂ ਸਾਰੀਆਂ ਕਾਨਫਰੰਸਾਂ ਦੀ ਅਗਵਾਈ ਕਰਦਾ ਰਿਹਾ ਜਿੱਥੇ ਇਸ ਤਰ੍ਹਾਂ ਦੇ ਫੈਸਲੇ ਸੀ ਜਿਹੜੇ ਲਏ ਗਏ। ਉਸ ਤੋਂ ਬਾਅਦ ਜਦੋਂ ਇੰਦਰਾ ਗਾਂਧੀ ਨੇ ਸ਼੍ਰੀ ਦਰਬਾਰ ਸਾਹਿਬ ਤੇ ਅਟੈਕ ਕਰਵਾ ਦਿੱਤਾ, ਫੌਜ ਨੇ ਸਾਕਾ ਦਰਬਾਰ ਸਾਹਿਬ ਵਰਤਾ ਦਿੱਤਾ, ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ, ਹਜ਼ਾਰਾਂ ਜਿਹੜੀਆਂ ਨਿਰਦੋਸ਼ ਸੰਗਤਾਂ ਸੀ ਜਿਹੜੀਆਂ ਪੰਜਵੇਂ ਪਾਤਸ਼ਾਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈਆਂ ਸੀ, ਉਹਨਾਂ ਦਾ ਕਤਲੇਆਮ ਹੋਇਆ। ਉਹ ਤੋਂ ਬਾਅਦ ਜਿਹੜੀ ਟਿੱਪਣੀ ਇਹਨਾਂ ਵੱਲੋਂ ਕੀਤੀ ਗਈ, ਅਟਲ ਬਿਹਾਰੀ ਵਾਜਪਾਈ ਤੇ ਨਾਲ ਇਹਦੇ ਲਾਲ ਕ੍ਰਿਸ਼ਨ ਅਡਵਾਨੀ ਅੰਮ੍ਰਿਤਸਰ ਵਿਖੇ ਆਏ ਅਗਸਤ ਮਹੀਨੇ 'ਚ। ਇਹਨਾਂ ਨੇ ਆ ਕੇ ਇੱਥੇ ਪ੍ਰੈਸ ਕਾਨਫਰੰਸ ਕੀਤੀ। ਜੂਨ ਮਹੀਨੇ 'ਚ ਸਾਕਾ ਵਾਪਰਦਾ, ਜੁਲਾਈ ਨੂੰ ਛੱਡ ਕੇ ਅਗਸਤ ਮਹੀਨੇ ਦੇ ਵਿੱਚ ਇਹ ਦੋਨੇ ਵਿਅਕਤੀ ਲਾਲ ਕ੍ਰਿਸ਼ਨ ਅਡਵਾਨੀ ਤੇ ਅਟਲ ਬਿਹਾਰੀ ਵਾਜਪਾਈ ਅੰਮ੍ਰਿਤਸਰ ਵਿੱਚ ਆਏ ਤੇ ਉੱਥੇ ਅਟਲ ਬਿਹਾਰੀ ਵਾਜਪਾਈ ਨੇ ਪ੍ਰੈਸ ਕਾਨਫਰੰਸ ਵਿੱਚ ਆਖਿਆ ਸੀ ਕਿ ਇਹ ਜਿਹੜਾ ਹਮਲਾ ਸੀ ਇਹ ਟਾਲਿਆ ਨਹੀਂ ਸੀ ਜਾ ਸਕਦਾ, ਇਹ ਹੋਣਾ ਹੀ ਸੀ, ਪਰੰਤੂ ਇਹ 6 ਮਹੀਨੇ ਲੇਟ ਹੋਇਆ। ਸੋ ਇਹ ਗੱਲ ਜਿਹੜੀ ਮਤਲਬ ਲਾਲ ਕ੍ਰਿਸ਼ਨ ਅਡਵਾਨੀ ਤੇ ਅਟਲ ਬਿਹਾਰੀ ਵਾਜਪਾਈ ਨੇ ਅੰਮ੍ਰਿਤਸਰ ਸਾਹਿਬ ਵਿਖੇ ਆ ਕੇ ਅਗਸਤ ਮਹੀਨੇ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਕਹੀ ਕਿ ਇਹ ਹਮਲਾ ਟਾਲਿਆ ਨਹੀਂ ਸੀ ਜਾ ਸਕਦਾ, ਸਿਰਫ ਤੇ ਸਿਰਫ ਇਹ ਜ਼ਰੂਰ ਆ ਕਿ ਇਹ 6 ਮਹੀਨੇ ਲੇਟ ਹੋਇਆ ਵਾ, 6 ਮਹੀਨੇ ਦੇਰ ਨਾਲ ਹੋਇਆ, ਇਹ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ। ਉਸ ਤੋਂ ਬਾਅਦ ਇਸੇ ਅਟਲ ਬਿਹਾਰੀ ਵਾਜਪਾਈ ਨੇ ਇੱਕ ਟਿੱਪਣੀ ਕੀਤੀ ਕਿ ਪਾਰਲੀਮੈਂਟ ਦੇ ਵਿੱਚ ਇੱਕ ਕਾਂਗਰਸੀ ਐਮਪੀ ਵੱਲੋਂ ਇੱਕ ਮਤਾ ਲਿਆਂਦਾ ਗਿਆ ਸੀ ਕਿ ਦੇਸ਼ ਦੀਆਂ ਜਿਹੜੀਆਂ ਫਿਰਕੂ ਪਾਰਟੀਆਂ ਨੇ ਉਹਨਾਂ ਦੇ ਵਿੱਚ ਅਕਾਲੀ ਦਲ ਨੂੰ ਵੀ ਸ਼ਾਮਲ ਕੀਤਾ ਜਾਵੇ ਤੇ ਅਕਾਲੀ ਦਲ ਨੂੰ ਫਿਰਕੂ ਪਾਰਟੀਆਂ ਸ਼ਾਮਲ ਕਰਕੇ ਇਹਦੇ ਤੇ ਪਾਬੰਦੀ ਲਾ ਦਿੱਤੀ ਜਾਵੇ। ਸੋ ਉਸ ਬਾਰੇ ਵੀ ਅਟਲ ਬਿਹਾਰੀ ਵਾਜਪਾਈ ਦੀ ਸੀ ਕਿ ਅਸੀਂ ਇਸ ਮਤੇ ਦੀ ਹਮਾਇਤ ਕਰਾਂਗੇ। ਸੋ ਇਹ ਅਟਲ ਬਿਹਾਰੀ ਵਾਜਪਾਈ ਨੇ ਆਪਣੀ ਅਗਵਾਈ 'ਚ ਜਿਹੜੀ ਆਪਣੀ ਪਾਰਟੀ ਵੱਲੋਂ ਅਕਾਲੀ ਦਲ ਤੇ ਪਾਬੰਦੀ ਲਾਉਣ ਦੀ, ਅੱਜ ਇੱਕ ਦੂਜੇ ਦੇ ਨਾਲ ਭਾਈਵਾਲ ਨੇ, ਨਹੁੰ ਮਾਸ ਦਾ ਰਿਸ਼ਤਾ ਦੱਸਦੇ ਨੇ, ਪਤੀ ਪਤਨੀ ਦਾ ਰਿਸ਼ਤਾ ਦੱਸਦੇ ਨੇ, ਪਰੰਤੂ ਪਾਰਲੀਮੈਂਟ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਮਤਾ ਜਿਹੜਾ ਲਿਆਂਦਾ ਗਿਆ ਸੀ ਤੇ ਅਟਲ ਬਿਹਾਰੀ ਵਾਜਪਾਈ ਨੇ ਬਿਆਨ ਦਿੱਤਾ ਸੀ ਕਿ ਸਾਡੀ ਪਾਰਟੀ ਇਸ ਮਤੇ ਦੀ ਹਮਾਇਤ ਕਰੂਗੀ। ਉਸ ਤੋਂ ਅੱਗੇ ਜੇ ਅਸੀਂ ਚੱਲੀਏ, ਤਾਂ ਜਿਹੜਾ ਇਸ ਤੋਂ ਬਾਅਦ ਜਿਸ ਤਰ੍ਹਾਂ ਵੀ ਇਹਨਾਂ ਦੋਨਾਂ ਧਿਰਾਂ ਵੱਲੋਂ, ਅਟਲ ਬਿਹਾਰੀ ਵਾਜਪਾਈ ਤੇ ਲਾਲ ਕ੍ਰਿਸ਼ਨ ਅਡਵਾਨੀ ਵੱਲੋਂ ਜੋ ਕੁਝ ਵੀ ਇਸ ਸੰਘਰਸ਼ ਬਾਰੇ, ਖਾੜਕੂਵਾਦ ਬਾਰੇ ਜਿਹੜੀਆਂ ਵੀ ਟਿੱਪਣੀਆਂ ਕੀਤੀਆਂ ਗਈਆਂ, ਉਹਦੇ ਬਾਰੇ ਜਦੋਂ ਦਰਬਾਰ ਸਾਹਿਬ ਦਾ ਸਾਕਾ ਸੀ ਜਿਹੜਾ ਉਹ ਵਾਪਰ ਗਿਆ ਤੇ ਸਿੱਖਾਂ ਨੇ ਮੰਗ ਕੀਤੀ ਕਿ ਹੁਣ ਜਿਹੜੀ ਦਰਬਾਰ ਸਾਹਿਬ 'ਚ ਫੌਜ ਲਾਈ ਗਈ ਆ, ਉਸ ਫੌਜ ਨੂੰ ਹਟਾ ਕੇ ਦਰਬਾਰ ਸਾਹਿਬ ਦਾ ਪ੍ਰਬੰਧ ਆ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤਾ ਜਾਵੇ। ਸੋ 2 ਅਗਸਤ 1984 ਦੇ ਟਾਈਮਜ਼ ਆਫ ਇੰਡੀਆ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦਾ ਜਿਹੜਾ ਬਿਆਨ ਆ ਜਿਹੜਾ ਛਪਿਆ, ਜਿਹੜੀ ਉਹਨੇ ਟਿੱਪਣੀ ਕੀਤੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪ੍ਰਬੰਧ ਸੌਂਪਣ ਦੀ ਥਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਗ ਕਰ ਦਿੱਤਾ ਜਾਣਾ ਚਾਹੀਦਾ ਹੈ। 2 ਅਗਸਤ 1984 ਦੇ ਟਾਈਮਜ਼ ਆਫ ਇੰਡੀਆ ਦੇ ਵਿੱਚ ਇਹਦਾ ਅਟਲ ਬਿਹਾਰੀ ਵਾਜਪਾਈ ਦਾ ਮੋਟੇ ਕਰਕੇ ਇਹ ਬਿਆਨ ਛਪਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਰਬਾਰ ਸਾਹਿਬ ਦਾ ਪ੍ਰਬੰਧ ਸੌਂਪਣ ਦੀ ਥਾਂ ਉਸ ਨੂੰ ਭੰਗ ਕਰ ਦਿੱਤਾ ਜਾਣਾ ਚਾਹੀਦਾ ਹੈ। ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਉਹਨਾਂ ਸਿੱਖਾਂ ਨੂੰ ਦਿੱਤਾ ਜਾਣਾ ਚਾਹੀਦਾ ਜਿਹੜੇ ਸਰਕਾਰ ਦੇ ਅਨੁਸਾਰ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਚੱਲ ਸਕਣ। ਸੋ ਅਜਿਹਾ ਵਿਅਕਤੀ ਜਿਹਨੇ ਹਰ ਕਦਮ ਤੇ ਸਿੱਖ ਸੰਘਰਸ਼ ਦੀ ਪਿੱਠ 'ਚ ਨਹੀਂ, ਉਹਦੀ ਛਾਤੀ 'ਚ ਵੀ ਛੁਰਾ ਮਾਰਨ ਦੀ ਕੋਸ਼ਿਸ਼ ਕੀਤੀ ਆ, ਉਹਦੇ ਬਾਰੇ ਮੈਂ ਸਮਝਦਾ ਕਿ ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਆ। ਜਦੋਂ ਪਹਿਲੀ ਵਾਰ ਵਾਜਪਾਈ ਨੇ ਸਹੁੰ ਚੁੱਕੀ, 13 ਦਿਨ ਲਈ ਇਹ ਪ੍ਰਧਾਨ ਮੰਤਰੀ ਰਿਹਾ, ਤਾਂ ਅਕਾਲੀ ਦਲ ਨੇ ਉਹਦੀ ਬਿਨਾਂ ਮਤਲਬ ਕਿਸੇ ਸ਼ਰਤ ਦੇ ਹਮਾਇਤ ਕੀਤੀ। ਤੇ ਉਸ ਤੋਂ ਬਾਅਦ ਜਦੋਂ ਇਹ ਸਰਕਾਰ ਲਗਾਤਾਰ ਜਿਹੜੀ 5 ਸਾਲ ਇਹਨੇ ਆਪਣੀ ਮਿਆਦ ਪੂਰੀ ਕੀਤੀ, ਤਾਂ ਇਸ ਸਰਕਾਰ ਨੇ 1984 ਦੇ ਦਰਬਾਰ ਸਾਹਿਬ ਦੇ ਸਾਕੇ ਦਾ ਜੋ ਸਿੱਖ ਰੈਫਰੈਂਸ ਲਾਇਬ੍ਰੇਰੀ ਵੱਲੋਂ ਚੁੱਕ ਕੇ ਲਿਆਂਦਾ ਸੀ ਫੌਜ ਨੇ, ਕੋਈ ਸਮਾਨ ਆ ਜਿਹੜਾ ਉਹ ਵਾਪਸ ਨਹੀਂ ਕੀਤਾ, ਉਸ ਦੀ ਜਾਂਚ ਨਹੀਂ ਬਿਠਾਈ। ਪਾਰਲੀਮੈਂਟ ਦੇ ਵਿੱਚ ਉਸ ਸਾਕਾ ਦਰਬਾਰ ਸਾਹਿਬ ਬਾਰੇ ਮਾਫੀ ਆ ਜਿਹੜੀ ਉਹ ਨਹੀਂ ਮੰਗੀ ਗਈ। ਅਗਲੀ ਗੱਲ ਜੇ ਅਸੀਂ ਕਰੀਏ ਕਿ 1984 ਦੇ ਸਿੱਖ ਕਤਲੇਆਮ ਦਾ ਇਨਸਾਫ ਆ ਜਿਹੜਾ ਉਸ ਸਰਕਾਰ ਨੇ ਨਹੀਂ ਦਿੱਤਾ। ਇੱਕ ਨਾਨਾਵਤੀ ਕਮਿਸ਼ਨ ਜ਼ਰੂਰ ਬਣਾ ਦਿੱਤਾ ਗਿਆ, ਪਰੰਤੂ ਉਹਦੀ ਰਿਪੋਰਟ ਤੇ ਵੀ ਅਮਲ ਨਹੀਂ ਕੀਤਾ। 6 ਸਾਲ ਇਹ ਸਰਕਾਰ ਵਾਜਪਾਈ ਦੀ ਅਗਵਾਈ 'ਚ ਚੱਲਦੀ ਰਹੀ। ਹੋਇਆ ਕੀ ਕਿ ਇਸ ਸਰਕਾਰ ਨੇ ਇੱਕ ਪੋਟਾ ਨਾਂ ਦਾ ਕਾਨੂੰਨ ਸੀ ਜਿਹੜਾ ਉਹ ਜ਼ਰੂਰ ਲਾਗੂ ਕੀਤਾ, ਤਾਂ ਕਿ ਜਿਸ ਵੀ ਵਿਅਕਤੀ ਨੂੰ ਜਦੋਂ ਮਰਜ਼ੀ ਚਾਹੇ ਸਰਕਾਰ ਇਹ ਉਹ ਪੋਟਾ ਦੇ ਅੰਦਰ ਦਹਿਸ਼ਤਗਰਦ ਐਲਾਨ ਕੇ ਉਹਨੂੰ ਜਦੋਂ ਮਰਜ਼ੀ ਜੇਲ੍ਹ ਦੀਆਂ ਕਾਲ ਕੋਠੜੀਆਂ ਸਿੱਟ ਦੇ, ਉਹਦੀ ਕੋਈ ਸੁਣਵਾਈ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਸੋ ਇਹ ਦੇਣ ਜ਼ਰੂਰ ਵਾਜਪਾਈ ਦੀ ਸਾਡੇ, ਮੈਂ ਸਮਝਦਾ ਕਿ ਸਾਡੀ ਕੌਮ ਨੂੰ ਰਹੀ ਆ। ਉਹਨੂੰ ਅਸੀਂ ਕਿਸ ਖਾਤੇ 'ਚ ਪਾਈਏ, ਨਾ ਪੱਖੀ ਪਾਈਏ ਕਿ ਹਾਂ ਪੱਖੀ ਪਾਈਏ, ਇਹ ਜਿਹੜਾ ਦਰਸ਼ਕਾਂ ਨੇ ਹੁਣ ਤੱਕ ਵਾਜਪਾਈ ਦੇ ਕਿਰਦਾਰ ਬਾਰੇ ਸੁਣਿਆ, ਉਹ ਖੁਦ ਫੈਸਲਾ ਕਰ ਲੈਣਗੇ।
ਸਾਡਾ ਅੱਜ ਦਾ ਆਖਰੀ ਸਵਾਲ ਹੈ, ਵਾਜਪਾਈ ਦੇ 6 ਕੁ ਸਾਲ ਦੇ ਰਾਜ ਭਾਗ ਦੇ ਬਦਲੇ ਕੀ ਉਹ ਭਾਰਤ ਰਤਨ ਪ੍ਰਾਪਤੀ ਦੇ ਹੱਕਦਾਰ ਹਨ? ਜੇ ਨਹੀਂ ਤਾਂ ਕਿਉਂ? ਤੇ ਜੇ ਉਹਨਾਂ ਨੂੰ ਇਹ ਅਵਾਰਡ ਦਿੱਤਾ ਜਾ ਰਿਹਾ ਤਾਂ ਫਿਰ ਕਿਉਂ ਦਿੱਤਾ ਜਾ ਰਿਹਾ ਹੈ?
ਰੀਨਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਚਲੋ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ ਕਿ ਵਾਜਪਾਈ ਨੂੰ ਜਿਸ ਕਾਰਨ ਭਾਰਤ ਰਤਨ ਅਵਾਰਡ ਦਿੱਤਾ ਗਿਆ, ਉਹ ਸਾਡੇ ਸਾਹਮਣੇ ਆ ਕਿ ਭਾਜਪਾ ਜਿਹੜੀ ਆਪਣੇ ਪੁਰਾਣੇ ਆਗੂ ਜਿਨ੍ਹਾਂ ਨੂੰ ਉਹਨੇ ਖੁੱਡੇ ਲਾਈਨ ਲਾ ਦਿੱਤਾ, ਉਹਨਾਂ ਦਾ ਮਾਣ ਸਤਿਕਾਰ ਰੱਖ ਕੇ ਬਾਕੀ ਵਰਕਰਾਂ ਦੀਆਂ ਅੱਖਾਂ ਪੂੰਝਣ ਲਈ ਉਹਨਾਂ ਨੇ ਇਹ ਕੁਝ ਕੀਤਾ।
ਪਰੰਤੂ ਜਿਹੜਾ ਤੁਹਾਡਾ ਸਵਾਲ ਹੈ ਕਿ ਵਾਜਪਾਈ 6 ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਰਿਹਾ, ਉਸ ਕਾਰਜਕਾਲ ਦੇ ਵਿੱਚ, ਉਸ ਰਾਜਕਾਲ ਦੇ ਵਿੱਚ ਕੀ ਵਾਜਪਾਈ ਦੀਆਂ ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਹੈਗੀਆਂ ਨੇ ਜਿਨ੍ਹਾਂ ਪ੍ਰਾਪਤੀਆਂ ਦੇ ਆਧਾਰ ਤੇ ਉਹਨੂੰ ਭਾਰਤ ਰਤਨ ਅਵਾਰਡ ਦਿੱਤਾ ਜਾਂਦਾ? ਸੋ ਜੇ ਅਸੀਂ ਦੇਖੀਏ ਕਿ ਉਸ ਵੇਲੇ ਕਿਹਾ ਗਿਆ ਸੀ ਕਿ "ਇੰਡੀਆ is shining", ਇਹ ਇੱਕ ਨਾਅਰਾ ਸੀ ਜਿਹੜਾ ਵਾਜਪਾਈ ਦੇ ਰਾਜਕਾਲ ਵੇਲੇ ਦਿੱਤਾ ਗਿਆ ਸੀ ਕਿ "ਇੰਡੀਆ is shining". ਪਰੰਤੂ ਉਸ ਨਾਅਰੇ ਦਾ ਅੰਤ ਕੀ ਹੋਇਆ ਕਿ ਵਾਜਪਾਈ ਦੀ ਸਰਕਾਰ ਸੀ ਜਿਹੜੀ, ਉਹਦੀ ਮਿਆਦ ਤੋਂ ਪਹਿਲਾਂ ਇਸ ਕਰਕੇ ਚੋਣਾਂ ਕਰਵਾ ਲਈਆਂ ਗਈਆਂ ਸੀ, ਵੋਟਾਂ ਪਵਾ ਲਈਆਂ ਗਈਆਂ ਸੀ ਕਿ "ਇੰਡੀਆ is shining" ਦੇ ਨਾਅਰੇ ਤੇ ਦੁਬਾਰਾ ਭਾਜਪਾ ਦੀ ਸਰਕਾਰ ਆ ਜਿਹੜੀ ਵਾਜਪਾਈ ਦੀ ਅਗਵਾਈ 'ਚ ਬਣੂਗੀ। ਪਰੰਤੂ ਹੋਇਆ ਕੀ ਕਿ ਦੇਸ਼ ਦੇ ਵੋਟਰਾਂ ਨੇ ਵਾਜਪਾਈ ਦੀ ਐਨਡੀਏ ਸਰਕਾਰ ਨੂੰ ਨਕਾਰ ਕੇ ਯੂਪੀਏ ਦੀ ਜਿਹੜੀ ਕਾਂਗਰਸ ਸਰਕਾਰ ਸੀ, ਉਹਨੂੰ ਸੱਤਾ 'ਚ ਲੈ ਆਂਦਾ। ਸੋ ਜੇ ਵਾਜਪਾਈ ਦਾ 6 ਸਾਲ ਦਾ ਜਿਹੜਾ ਕਾਰਜਕਾਲ ਸੀ, ਰਾਜਕਾਲ ਸੀ, ਉਹ ਸਹੀ ਅਰਥਾਂ ਦੇ ਵਿੱਚ "ਇੰਡੀਆ is shining" ਵਾਲਾ ਹੁੰਦਾ ਤਾਂ ਦੇਸ਼ ਦੇ ਵੋਟਰ ਉਹਨਾਂ ਨੂੰ ਦੁਬਾਰਾ ਜ਼ਰੂਰ ਮੌਕਾ ਦਿੰਦੇ, ਕਿਉਂਕਿ ਜਿਹੜੀ ਸਰਕਾਰ ਦੇਸ਼ ਨੂੰ ਚਮਕਾ ਸਕਦੀ ਆ, ਉਹਨੂੰ ਦੇਸ਼ ਦਾ ਵੋਟਰ ਨਕਾਰਦਾ ਨਹੀਂ। ਸੋ ਦੇਸ਼ ਦੇ ਵੋਟਰਾਂ ਨੇ, ਮੈਂ ਸਮਝਦਾ ਕਿ ਇਹ ਬਹੁਤ ਵੱਡਾ ਫੈਸਲਾ ਸੀ ਜਿਹੜਾ ਉਸ ਵੇਲੇ ਕੀਤਾ ਸੀ 2004 ਦੇ ਵਿੱਚ। ਜੇ ਅੱਜ ਉਸ ਫੈਸਲੇ ਦਾ ਮਜ਼ਾਕ ਉਡਾਇਆ ਜਾ ਰਿਹਾ ਕਿ ਜਿਸ ਫੈਸਲੇ ਨੂੰ ਦੇਸ਼ ਦੇ ਵੋਟਰਾਂ ਨੇ ਨਕਾਰ ਦਿੱਤਾ ਸੀ, ਇਹ ਸਾਫ਼ ਕਰ ਦਿੱਤਾ ਸੀ ਕਿ ਵਾਜਪਾਈ ਦੀ ਸਰਕਾਰ ਸੀ ਜਿਹੜੀ ਉਹ ਨਿਕੰਮੀ ਸੀ, ਇਸ ਕਰਕੇ ਉਹਨੂੰ ਪਾਸੇ ਹਟਾ ਦਿੱਤਾ ਗਿਆ ਸੀ, ਉਹਦੀ ਜਗ੍ਹਾ ਦੂਜੀ ਸਰਕਾਰ ਲਿਆਂਦੀ ਸੀ। ਸੋ ਉਸ ਫੈਸਲੇ ਦਾ ਤਾਂ ਮੈਂ ਸਮਝਦਾ ਕਿ ਮਜ਼ਾਕ ਉਡਾਇਆ ਗਿਆ ਜੇ ਉਸ ਨੂੰ ਆਧਾਰ ਬਣਾ ਕੇ ਵਾਜਪਾਈ ਨੂੰ ਭਾਰਤ ਰਤਨ ਦਾ ਅਵਾਰਡ ਦਿੱਤਾ ਗਿਆ। ਵਾਜਪਾਈ ਦੇ ਜਿਹੜਾ ਪ੍ਰਧਾਨ ਮੰਤਰੀ ਵੱਲੋਂ ਰਾਜਕਾਲ ਸੀ, ਉਹਦੇ ਵਿੱਚ ਸਿਰਫ ਤੇ ਸਿਰਫ ਉਹਦੀ ਇੱਕੋ ਪ੍ਰਾਪਤੀ ਅਸੀਂ ਜ਼ਰੂਰ ਗਿਣ ਸਕਦੇ ਹਾਂ ਕਿ ਉਹਨੇ ਇੱਕ 19 ਪਾਰਟੀਆਂ ਦੀ ਜਿਹੜੀ ਸਾਂਝੀ ਸਰਕਾਰ ਸੀ, ਉਹਨੂੰ ਜ਼ਰੂਰ ਪੂਰਾ ਸਮਾਂ ਚਲਾਈ ਰੱਖਿਆ। ਸੋ ਉਹਦੇ ਵਿੱਚ ਉਹਦੀ ਕਿੰਨੀ ਕੁ ਯੋਗਤਾ ਸੀ, ਜਾਂ ਜਿਹੜੀਆਂ ਪਾਰਟੀਆਂ, ਜਿਹੜੀਆਂ ਸੱਤਾ ਦੀਆਂ ਭੁੱਖੀਆਂ ਪਾਰਟੀਆਂ ਨੇ, ਉਹ ਹਮੇਸ਼ਾ ਸੱਤਾ ਨਾਲ ਚਿੰਬੜੀਆਂ ਰਹਿੰਦੀਆਂ ਨੇ, ਉਹ ਕਾਰਨ ਸੀ। ਸੋ ਇਹ ਇੱਕ ਜ਼ਰੂਰ ਉਹਦੀ ਪ੍ਰਾਪਤੀ ਆ ਕਿ ਉਹਨੇ ਦੇਸ਼ ਦੇ ਵਿੱਚ ਇੱਕ ਗੈਰ ਕਾਂਗਰਸੀ ਸਰਕਾਰ ਸੀ ਜਿਹੜੀ, ਉਹ ਗੱਠਜੋੜ ਦੀ ਗੈਰ ਕਾਂਗਰਸੀ ਸਰਕਾਰ ਸੀ, ਉਹਨੂੰ ਪੂਰਾ ਸਮਾਂ ਚਲਾਇਆ।
ਸਾਡੇ ਸਵਾਲ ਤੇ ਤੁਹਾਡੇ ਜਵਾਬ ਦੇ ਹਿਸਾਬ ਦੇ ਨਾਲ ਕੁੱਲ ਮਿਲਾ ਕੇ ਅਸੀਂ ਇਸ ਨਤੀਜੇ ਤੇ ਪਹੁੰਚਦੇ ਹਾਂ ਕਿ ਵਾਜਪਾਈ ਜੀ ਨੂੰ ਜੋ ਭਾਰਤ ਰਤਨ ਦਾ ਅਵਾਰਡ ਦਿੱਤਾ ਗਿਆ ਹੈ, ਉਹ ਦੇਸ਼ ਦੀ ਜਨਤਾ ਦੀ ਸੇਵਾ ਦੇ ਇਵਜ਼ ਦੇ ਵਿੱਚ ਨਹੀਂ ਦਿੱਤਾ ਗਿਆ, ਪਰੰਤੂ ਉਹ ਭਗਵਾ ਬ੍ਰਿਗੇਡ ਦੀ ਜੋ ਉਹਨਾਂ ਨੇ ਸੇਵਾ ਕੀਤੀ ਹੈ, ਉਸ ਦੇ ਬਦਲੇ 'ਚ ਦਿੱਤਾ ਗਿਆ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਨਵੇਂ ਮੁੱਦੇ ਦੇ ਨਾਲ ਫੇਰ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।